virat kholi ਤੇ RohitSharma ਅਜਿਹੇ ਬੱਲੇਬਾਜ਼ ਨੇ ਜਿਨ੍ਹਾਂ ਨੇ ਖੇਡ 'ਚ ਆਪਣੀ ਕਾਬਲੀਅਤ ਸਾਬਿਤ ਕੀਤੀ ਹੈ। ਦੋਵੇਂ ਬੱਲੇਬਾਜ਼ ਕ੍ਰਿਕਟ ਦੇ ਮਹਾਨ ਬੱਲੇਬਾਜ਼ਾਂ ਦੇ ਵਿੱਚ ਗਿਣੇ ਜਾਂਦੇ ਨੇ ਤੇ ਸਾਰੇ ਸਾਬਕਾ ਕ੍ਰਿਕਟਰ ਅਤੇ ਮਾਹਰ virat kholi ਅਤੇ RohitSharma ਨੂੰ ਟੌਪ ਦੇ ਬੱਲੇਬਾਜ਼ਾਂ ਦੀ ਸੂਚੀ 'ਚ ਰੱਖਦੇ ਨੇ। ਹਾਲਾਂਕਿ ਸਾਬਕਾ ਭਾਰਤੀ ਸਪਿਨਰ harbhajan singh ਨੇ ਦੋਵੇਂ ਬੱਲੇਬਾਜ਼ਾਂ ਨੂੰ ਦੁਨੀਆ ਦੇ ਤਿੰਨ ਸਰਵੋਤਮ ਬੱਲੇਬਾਜ਼ਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਨਹੀਂ ਕੀਤਾ। World championship of legends 2024 ਦੇ ਦੌਰਾਨ ਗੱਲਬਾਤ ਕਰਦਿਆਂ harbhajan singh ਨੇ ਆਪਣੇ ਟੌਪ ਦੇ ਤਿੰਨ ਬੱਲੇਬਾਜ਼ਾਂ ਦੀ ਚੋਣ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਸਾਬਕਾ ਭਾਰਤੀ ਬੱਲੇਬਾਜ਼ SachinTendulkar, ਦੱਖਣੀ ਅਫਰੀਕਾ ਦੇ ਮਹਾਨ ਖਿਡਾਰੀ ਜੈਸ ਕੈਲਿਸ ਅਤੇ ਵੈਸਟ ਇੰਡੀਜ਼ ਦੇ ਸਾਬਕਾ ਮਹਾਨ ਖਿਡਾਰੀ ਬ੍ਰਾਇਨ ਲਾਰਾ ਨੂੰ ਚੁਣਿਆ। ਭੱਜੀ ਤੋਂ ਇਲਾਵਾ ਹੋਰ ਖਿਡਾਰੀਆਂ ਨੇ ਟੌਪ 3 ਬੱਲੇਬਾਜ਼ਾਂ ਦੀ ਚੋਣ ਕੀਤੀ ਤੇ ਕੁਝ ਖਿਡਾਰੀਆਂ ਨੇ virat kholi ਅਤੇ RohitSharma ਦੋਵਾਂ ਨੂੰ ਟੌਪ ਦੇ ਤਿੰਨ ਬੱਲੇਬਾਜ਼ਾਂ 'ਚ ਚੁਣਿਆ। ਤੇ ਰੋਬਿਨ ਉਥੱਪਾ ਨੇ ਸਰ ਵਿਵੀਅਨ ਰਿਚਰਡਸ, SachinTendulkar ਅਤੇ ਬ੍ਰਾਇਨ ਲਾਰਾ ਨੂੰ ਆਪਣੇ ਟੌਪ ਦੇ ਤਿੰਨ ਬੱਲੇਬਾਜ਼ਾਂ 'ਚ ਚੁਣਿਆ। ਉਥੱਪਾ ਨੇ virat kholi ਅਤੇ RohitSharma ਨੂੰ ਆਪਣੀ ਸੂਚੀ ਤੋਂ ਬਾਹਰ ਰੱਖਿਆ ਹੈ। ਇਸ ਤੋਂ ਇਲਾਵਾ ਆਸਟ੍ਰੇਲੀਆ ਦੇ ਸਾਬਕਾ ਕਪਤਾਨ ਐਰੋਨ ਫਿਚ ਨੇ RohitSharma ਤੇ virat kholi ਨੂੰ ਵੀ ਆਪਣੇ ਟੌਪ ਦੇ ਤਿੰਨ ਬੱਲੇਬਾਜ਼ਾਂ ਤੋਂ ਦੂਰ ਰੱਖਿਆ। ਫਿਚ ਨੇ SachinTendulkar, ਬ੍ਰਾਇਨ ਲਾਰਾ ਅਤੇ ਰਿਕੀ ਪੌਂਟਿੰਗ ਨੂੰ ਟੌਪ 3 ਬੱਲੇਬਾਜ਼ਾਂ 'ਚ ਸ਼ਾਮਿਲ ਕੀਤਾ ਹੈ। ਸਾਬਕਾ ਭਾਰਤੀ ਬੱਲੇਬਾਜ਼ ਸੁਰੇਸ਼ ਰੈਣਾ ਦੀ ਸੂਚੀ 'ਚ RohitSharma ਅਤੇ virat kholi ਦੋਵੇਂ ਸ਼ਾਮਿਲ ਨੇ। ਰੈਣਾ ਨੇ ਟੌਪ 3 ਦੀ ਸੂਚੀ ਦੇ ਵਿੱਚ ਕਿਸੇ ਸਾਬਕਾ ਖਿਡਾਰੀ ਨੂੰ ਨਹੀਂ ਚੁਣਿਆ। ਉਹਨਾਂ ਨੇ ਆਪਣੀ ਸੂਚੀ ਦੇ ਵਿੱਚ RohitSharma, virat kholi ਅਤੇ ਇੰਗਲੈਂਡ ਦੇ ਜੋ ਰੂਟ ਨੂੰ ਸ਼ਾਮਿਲ ਕੀਤਾ। ਦੱਸਦੇ ਕਿ world championship of legends 2024 ਦੇ ਫਾਈਨਲ ਦੇ ਵਿੱਚ ਭਾਰਤ ਚੈਂਪੀਅਨ ਨੇ PakistanChampions ਨੂੰ ਹਰਾ ਕੇ ਖਿਤਾਬ ਜਿੱਤਿਆ ਸੀ। ਦੋਵੇਂ ਵਿਚਾਲੇ ਖਿਤਾਬੀ ਮੁਕਾਬਲਾ 13 ਜੁਲਾਈ ਨੂੰ ਖੇਡਿਆ ਗਿਆ ਸੀ, ਜਿਸ ਦੇ ਵਿੱਚ ਭਾਰਤੀ ਚੈਂਪੀਅਨ ਟੀਮ ਨੇ 5 ਵਿਕਟਾਂ ਦੇ ਨਾਲ ਜਿੱਤ ਦਰਜ ਕੀਤੀ ਸੀ। IndianChampions ਨੇ ਯੁਵਰਾਜ ਸਿੰਘ ਦੀ ਕਪਤਾਨੀ ਦੇ ਵਿੱਚ ਇਹ ਖਿਤਾਬ ਜਿੱਤਿਆ ਸੀ। ਸੋ ਅਜਿਹੇ 'ਚ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ virat kholi ਅਤੇ RohitSharma ਅਜਿਹੇ ਬੱਲੇਬਾਜ਼ ਨੇ ਜਿਨ੍ਹਾਂ ਨੇ ਖੇਡ ਦੇ ਵਿੱਚ ਆਪਣੀ ਕਾਬਲੀਅਤ ਸਾਬਿਤ ਕੀਤੀ ਹੈ। ਦੋਵੇਂ ਬੱਲੇਬਾਜ਼ ਕ੍ਰਿਕਟ ਦੇ ਮਹਾਨ ਬੱਲੇਬਾਜ਼ਾਂ ਵਿੱਚ ਗਿਣੇ ਜਾਂਦੇ ਨੇ। ਸਾਰੇ ਸਾਬਕਾ ਕ੍ਰਿਕਟਰ ਅਤੇ ਮਾਹਰ virat kholi ਅਤੇ RohitSharma ਨੂੰ ਟੌਪ ਦੇ ਤਿੰਨ ਬੱਲੇਬਾਜ਼ਾਂ ਦੀ ਸੂਚੀ ਵਿੱਚ ਰੱਖਦੇ ਨੇ। ਹਾਲਾਂਕਿ ਸਾਬਕਾ ਭਾਰਤੀ ਸਪਿਨਰ harbhajan singh ਨੇ ਦੋਵੇਂ ਬੱਲੇਬਾਜ਼ਾਂ ਨੂੰ ਦੁਨੀਆ ਦੇ ਤਿੰਨ ਸਰਵੋਤਮ ਬੱਲੇਬਾਜ਼ਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਨਹੀਂ ਕੀਤਾ। World championship of legends 2024 ਦੇ ਦੌਰਾਨ ਗੱਲਬਾਤ ਕਰਦਿਆਂ harbhajan singh ਨੇ ਆਪਣੇ ਟੌਪ ਦੇ 3 ਬੱਲੇਬਾਜ਼ਾਂ ਦੀ ਚੋਣ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਸਾਬਕਾ ਭਾਰਤੀ ਬੱਲੇਬਾਜ਼ SachinTendulkar, ਦੱਖਣੀ ਅਫਰੀਕਾ ਦੇ ਮਹਾਨ ਖਿਡਾਰੀ ਜੈਸ ਕੈਲਿਸ ਅਤੇ ਵੈਸਟ ਇੰਡੀਜ਼ ਦੇ ਸਾਬਕਾ ਮਹਾਨ ਖਿਡਾਰੀ ਬ੍ਰਾਇਨ ਲਾਰਾ ਨੂੰ ਚੁਣਿਆ ਤੇ ਭੱਜੀ ਤੋਂ ਇਲਾਵਾ ਹੋਰ ਖਿਡਾਰੀਆਂ ਨੇ ਟੌਪ ਦੇ 3 ਬੱਲੇਬਾਜ਼ਾਂ ਦੀ ਸੂਚੀ ਦੀ ਚੋਣ ਕੀਤੀ ਹੈ। ਸੋ ਕੁਝ ਖਿਡਾਰੀਆਂ ਨੇ virat kholi ਅਤੇ RohitSharma ਦੋਵਾਂ ਨੂੰ ਟੌਪ ਦੇ 3 ਬੱਲੇਬਾਜ਼ਾਂ ਵਿੱਚ ਚੁਣਿਆ, ਜਦਕਿ ਭੱਜੀ ਨੇ ਇਹਨਾਂ ਨੂੰ ਕਾਬਿਲ ਨਹੀਂ ਸਮਝਿਆ।